ਭਗਵੰਤ ਮਾਨ ਸਰਕਾਰ ਨੇ, ਕੇਜਰੀਵਾਲ ਸਰਕਾਰ ਨੇ ਉਹਨਾਂ ਦੀ ਰਿਹਾਈ ਤਾਂ ਕੀ ਕਰਨੀ, ਜਿਹੜੇ ਸਿੰਘ 2013 ਤੋਂ ਲਗਾਤਾਰ ਪੈਰੋਲ ਤੇ ਆ ਰਹੇ ਸੀ, ਛੁੱਟੀ ਤੇ ਆ ਰਹੇ ਸੀ, ਇਹਨਾਂ ਬੰਦਿਆਂ ਨੇ, ਇਹ ਸਰਕਾਰ ਨੇ ਉਹਨਾਂ ਦੀ ਛੁੱਟੀ ਵੀ ਬੰਦ ਕਰਤੀ ਹੈ ਬਿਨਾਂ ਕਿਸੇ ਕਾਰਨ ਤੋਂ। ਇਸ ਕਰਕੇ ਅਸੀਂ ਅੱਜ ਅਕਾਲ ਯੂਥ ਤੇ ਯੂਨਾਇਟੇਡ ਸਿੱਖ ਪਾਰਟੀ ਤੇ ਹੋਰ ਸਮੁੱਚੀ ਸਿੱਖ ਜਥੇਬੰਦੀਆਂ ਵੱਲੋਂ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ Aam Aadmi Party ਦੇ ਖਿਲਾਫ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਦੀ ਜਿਹੜੀ ਪੈਰੋਲ ਹੈ, ਛੁੱਟੀ ਹੈ, ਉਹ ਜਲਦ ਤੋਂ ਜਲਦ ਬਹਾਲ ਕੀਤੀ ਜਾਵੇ। ਦੂਜੀ ਗੱਲ ਇਹ ਕਿ ਮਾਨ ਸਾਹਿਬ ਦਾ ਬਿਆਨ ਆਇਆ, ਭਗਵੰਤ ਮਾਨ ਜੀ ਦਾ, ਕਿ ਅਸੀਂ 100 ਬੰਦਾ 15 ਅਗਸਤ ਦੇ ਉੱਤੇ ਰਿਹਾ ਕਰ ਰਹੇ ਹਾਂ। ਚੰਗੀ ਗੱਲ ਹੈ, ਤੁਸੀਂ ਕਰੋ, ਅਸੀਂ ਵਿਰੋਧ ਨਹੀਂ ਕਰਦੇ, ਪਰ ਸਵਾਲ ਇਸ ਗੱਲ ਦਾ ਕਿ ਸਾਡਾ ਬੰਦੀ ਸਿੰਘ ਇੱਕ ਵੀ ਕਿਉਂ ਨਹੀਂ ਰਿਹਾ ਕਰ ਰਹੇ ਤੁਸੀਂ? ਸਾਡੇ ਨਾਲ ਕਿਸ ਗੱਲ ਦਾ ਵਿਤਕਰਾ ਹੈਗਾ ਇਹ? ਸਾਡੇ ਨਾਲ ਇਸ ਮੁਲਕ ਦੇ ਅੰਦਰ 1947 ਤੋਂ ਲੈ ਕੇ ਅੱਜ ਤੱਕ ਬਾਰ-ਬਾਰ ਧੱਕੇ ਹੋ ਰਹੇ ਨੇ, ਫੇਰ ਕਹਿੰਦੇ ਇਹ ਤਿਰੰਗਾ ਲਾਓ, ਅਸੀਂ ਕਿਹੜੇ ਮੂੰਹ ਨਾਲ ਤਿਰੰਗਾ ਲਾ ਲਈਏ? ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਇੱਕ ਹੋਰ ਨਾਲ ਕਾਰਨ ਹੈ ਕਿ ਸਾਡੇ ਸਿੱਖ ਬੱਚਿਆਂ ਨੂੰ ਰੋਜ਼ ਸਮੱਸਿਆ ਆ ਰਹੀ ਹੈ ਸਕੂਲਾਂ 'ਚ, ਸਾਡੇ ਬੱਚਿਆਂ ਦੇ ਕਕਾਰ ਲੁਹਾਏ ਜਾ ਰਹੇ ਨੇ, ਕੜਾ ਪਾਉਣ ਤੇ ਪਾਬੰਦੀ ਲਾਈ ਜਾ ਰਹੀ ਹੈ, ਹਿੰਦੀ ਬੋਲਣ ਲਈ ਮਜਬੂਰ ਕੀਤਾ ਜਾ ਰਿਹਾ। ਇਹ ਸਾਰੀ ਮੰਗਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ ਤੇ ਧਰਨਾ ਲਾ ਰਹੇ ਹਾਂ। ਰਿਹਾਈ ਦੀ ਮੈਂ ਪਹਿਲਾਂ ਫੇਰ ਰਿਪੀਟ ਕਰਦੇ ਹਾਂ, ਬਾਅਦ ਦੀ ਗੱਲ ਹੈ। ਪਹਿਲਾਂ ਤਾਂ ਉਹ ਜਿਹੜੇ ਛੁੱਟੀ ਬੰਦੇ ਆਉਂਦੇ ਸੀ, ਇਹ ਛੁੱਟੀ ਬੰਦ ਕਰਤੀ ਇਹਨਾਂ ਨੇ, ਰਿਹਾਈ ਦੇਣਾ ਤਾਂ ਬਾਅਦ ਦੀ ਗੱਲ ਹੈ। ਇਹਨਾਂ ਦਾ ਜਿਹੜਾ ਲਿਸਟ ਦੇ ਵਿੱਚ ਪਹਿਲੇ ਨੰਬਰ ਤੇ ਨਾਮ ਹੈ, ਕਿਉਂਕਿ ਭਾਈ ਲਖਵਿੰਦਰ ਸਿੰਘ ਜੀ, ਸ਼ਮਸ਼ੇਰ ਸਿੰਘ ਜੀ ਤੇ ਗੁਰਮੀਤ ਸਿੰਘ ਜੀ, ਇਹ ਉਹ ਕੌਮੀ ਯੋਧੇ ਨੇ ਜਿਹੜੇ ਤਕਰੀਬਨ 28 ਸਾਲ ਤੋਂ ਜੇਲ੍ਹ 'ਚ ਬੰਦ ਨੇ, 28 ਸਾਲ ਤੋਂ। ਮੈਨੂੰ ਭਾਰਤ ਸਰਕਾਰ ਦੱਸੇ ਕਿ ਉਹਨਾਂ ਦਾ ਇੱਕ ਵੀ ਕੈਦੀ ਇੰਨੇ ਟਾਈਮ ਤੋਂ ਜੇਲ੍ਹ 'ਚ ਬੰਦ ਹੈ। ਸਾਡੇ ਸਿੱਖਾਂ ਨਾਲ ਕਿਉਂ ਵਿਤਕਰਾ ਹੋ ਰਿਹਾ? ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੇ, ਉਹ 32 ਸਾਲ ਤੋਂ ਬੰਦ ਨੇ। ਸੋ ਇੰਨੀ ਇੰਨੀ ਸਜ਼ਾਵਾਂ, ਸਖਤ ਸਜ਼ਾਵਾਂ ਇਹ ਸਿੱਖਾਂ ਨੂੰ ਕਿਉਂ ਇਸ ਮੁਲਕ 'ਚ ਮਿਲ ਰਹੀਆਂ ਨੇ? ਸਾਨੂੰ Aam Aadmi Party ਦੱਸੇ, ਕੇਂਦਰ ਸਰਕਾਰ ਦੱਸੇ। ਦੇਖੋ ਜੀ, ਜਦੋਂ 10-15 ਸਾਲ ਉਹਨਾਂ ਦੀ Punjab 'ਚ ਸਰਕਾਰ ਰਹੀ ਹੈ, ਉਦੋਂ ਕਿਉਂ ਨਹੀਂ ਉਹ ਵਫਦ ਲੈ ਕੇ ਗਏ? ਉਹਨਾਂ ਨੇ ਉਦੋਂ ਕਿਉਂ ਨਹੀਂ ਮੰਗਾਂ ਕੀਤੀਆਂ? ਹੁਣ ਸਿਰਫ ਸੁਖਬੀਰ ਬਾਦਲ ਅਕਾਲੀ ਦਲ ਨੂੰ ਆਕਸੀਜਨ ਦੇਣ ਦੇ ਲਈ, ਉਹਨੂੰ ਮਜ਼ਬੂਤ ਕਰਨ ਦੇ ਲਈ ਇਹ ਡਰਾਮੇਬਾਜ਼ੀ ਕਰ ਰਿਹਾ। ਇਹ ਉਹੀ ਸੁਖਬੀਰ ਬਾਦਲ ਹੈ ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਪੈਰੋਲ।
ਮੇਰਾ ਨਾਮ ਜੀਵਨ ਕੌਰ ਹੈ ਜੀ।
ਤੁਸੀਂ ਕਿਹਨਾਂ ਦੇ ਪਰਿਵਾਰ ਦੇ ਮੈਂਬਰ ਹੋ?
ਮੈਂ ਸਰਦਾਰ ਗੁਰਮੀਤ ਸਿੰਘ ਦੇ ਪਰਿਵਾਰ ਚੋਂ ਹਾਂ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਨੇ?
ਮੇਰੇ ਬੱਚਿਆਂ ਨੂੰ 28 ਸਾਲ ਹੋ ਗਏ।
ਅੱਛਾ ਜੀ।
ਜੇਲ੍ਹ 'ਚ, ਜੇਲ੍ਹ ਕੱਟਦੇ ਪਰੋਲ ਪਰੋਲ ਤੇ ਆਏ ਉਦੋਂ ਮਿਲੇ ਸੀ।
ਕਦੇ ਮਿਲੇ ਹੋ, ਗੱਲਬਾਤ ਹੋਈ ਹੈ? ਕਿੰਨਾ ਚਿਰ ਹੋ ਗਿਆ?
ਕਾਫੀ ਦੇਰ ਹੋ ਗਈ ਹੈ।
ਫਰਵਰੀ 'ਚ ਮਿਲਿਆ, ਫਰਵਰੀ, ਜਨਵਰੀ।
ਹਾਂਜੀ।
ਤੇ ਹੁਣ ਕੀ ਕਹਿੰਦਾ ਪ੍ਰਸ਼ਾਸਨ, ਜਦੋਂ ਤੁਸੀਂ ਮਿਲਣ ਜਾਂਦੇ ਹੋ, ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾਂਦਾ ਹੈ?
ਅਸੀਂ ਜੇਲ੍ਹ 'ਚ ਕਦੇ ਨਹੀਂ ਮਿਲਣ ਗਏ।
ਅੱਛਾ।
ਅਸੀਂ ਇੱਥੇ ਘਰ ਮਿਲਦਾ ਜਦੋਂ ਪਰੋਲ ਤੇ ਆਉਂਦਾ, ਅਸੀਂ ਆਪਣੇ ਘਰ ਜਾਈਦਾ। ਸਾਡਾ ਘਰ ਇੱਥੇ ਪਟਿਆਲੇ ਆ।
ਹਾਂਜੀ, ਇਹ ਪਰਿਵਾਰ ਦਾ ਮੈਂਬਰ ਆ ਸਾਡੇ ਦਾ।
ਕਦੇ ਕਦੇ ਮਨ ਕਰ
ਹਾਂਜੀ, ਇਹ ਵੱਡੇ ਭਰਾਤਾ ਜੀ ਨੇ, ਉਹਨਾਂ ਦਾ ਬੇਟਾ ਆ। ਇਹ ਜਦੋਂ ਦਾ ਸੰਘਰਸ਼ ਚੱਲਦਾ, ਅਸੀਂ ਉਦੋਂ ਤੋਂ ਆਪਣੇ ਬੱਚੇ ਦੀ ਰਿਹਾਈ ਵਾਸਤੇ ਅਸੀਂ ਇਹਨਾਂ ਦੇ ਉਦੋਂ ਤੋਂ ਅਸੀਂ ਇਹਨਾਂ ਦੀ ਰਿਹਾਈ ਵਾਸਤੇ ਅਪੀਲ ਕਰਦੇ ਹਾਂ।
78 ਤੋਂ ਅਸੀਂ ਸ਼ਾਮਲ ਹਾਂ ਇਸ ਦੇ ਵਿੱਚ।
ਅਸੀਂ ਸਾਰੀ ਦੁਨੀਆ ਨੂੰ ਅਪੀਲ ਕਰਦੇ ਹਾਂ, ਸਾਡੇ ਬੱਚਿਆਂ ਨੂੰ ਰਿਹਾ ਕਰਾਓ।
ਸਭ ਨੂੰ ਰਿਹਾ ਕਰੋ ਹੁਣ, ਸਾਰੇ ਰਿਹਾ ਹੋਣ।
ਹਾਂਜੀ,
ਕਦੇ ਕਦੇ ਮਨ ਕਰਦਾ ਵੀ ਪਰਿਵਾਰ ਦੇ ਮੈਂਬਰ ਆ ਕੇ ਮਿਲਣ, ਇਸ ਤਰ੍ਹਾਂ ਇੰਨਾ ਲੰਬਾ ਸਮਾਂ ਹੋ ਗਿਆ।
ਦਿਲ ਤਾਂ ਬਹੁਤ ਕਰਦਾ ਜੀ। ਸਾਡਾ ਉਹ ਪਰਿਵਾਰਕ, ਸਾਡਾ ਲਹੂ ਆ, ਸਾਡਾ ਖੂਨ ਆ। ਸਾਡਾ ਨਹੀਂ ਜੀ ਕਰੂ ਤਾਂ ਹੋਰ ਕਿਹਦਾ ਕਰੂਗਾ? ਠੀਕ ਹੈ ਨਾ ਜੀ?
ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਕਦੀ ਮੰਗ ਕਰੀ?
ਸਰਕਾਰ ਨੂੰ ਅਸੀਂ ਇਹ ਜਿਹੜੇ ਵੀਰ ਮੰਗਾਂ ਮੰਗਦੇ ਨੇ, ਉਹ ਸਰਕਾਰ ਕੋਲੋਂ ਧਰਨੇ ਲਾਉਂਦੇ ਨੇ, ਅਪੀਲਾਂ ਕਰਦੇ ਨੇ, ਅਸੀਂ ਇਹਨਾਂ ਦੇ ਨਾਲ, ਸਾਰਿਆਂ ਦੇ ਨਾਲ ਆ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਇਹਨਾਂ ਦੇ ਨਾਲ ਸਾਰਿਆਂ ਨਾਲ ਖੜਦੇ ਹਾਂ। ਸਾਨੂੰ ਸਾਰਿਆਂ ਨਾਲ ਹਮਦਰਦੀ ਆ ਔਰ ਅਸੀਂ ਇਹ ਸਾਰੇ ਹੀ ਇਹੀ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਬੰਦੀ ਸਿੰਘ ਆਪਣੇ ਵਾਸਤੇ ਨਹੀਂ ਗਏ ਕੋਈ, ਉਹਨਾਂ ਦਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਉਹ ਯੋਧੇ ਨੇ, ਉਹ ਧਰਮ ਦੀ ਖਾਤਰ ਗਏ ਨੇ, ਠੀਕ, ਆਪਣੀ ਖਾਤਰ ਨਹੀਂ ਗਏ ਹੈਗੇ। ਇਹ ਮੇਰਾ ਪੁੱਤਰ ਗੁਰਮੀਤ ਸਿੰਘ ਇਕੱਲਾ ਪੁੱਤ ਵਾ ਮਾਂ ਬਾਪ ਦਾ, ਤਿੰਨ ਭੈਣਾਂ ਦਾ ਇੱਕ ਭਰਾ ਆ। ਇਹਦੇ ਪਿਤਾ ਦੀ ਡੈਥ ਹੋ ਗਈ ਆ। ਮਾਂ ਕਿੱਥੇ ਕਿੱਥੇ ਜਾਵੇ?
ਮਾਰਿਆ ਗਿਆ, ਐਕਸੀਡੈਂਟ ਕਰਕੇ ਮਾਰਿਆ ਗਿਆ ਸੀ।
ਅਸੀਂ ਇਹਨਾਂ ਦੇ ਮਗਰ ਜਿੱਥੇ ਤੱਕ ਹਾਅ ਦਾ ਨਾਰਾ ਮਾਰਨਾ, ਅਸੀਂ ਆਪਣੇ ਪੁੱਤ ਦੇ ਮਗਰ ਜਾਂਦੇ ਆ। ਜਿੰਨਾ ਚਿਰ ਸਾਡਾ ਬੱਚਾ ਘਰ ਨਹੀਂ ਆਉਂਦਾ, ਸਾਰੇ ਬੱਚੇ ਮੇਰੇ ਬੱਚੇ ਵਰਗੇ ਹੀ ਨੇ, ਜਿੰਨਾ ਚਿਰ ਇਹ ਘਰ ਨਹੀਂ ਆਉਂਦੇ ਬੱਚੇ, ਓਨਾ ਚਿਰ ਅਸੀਂ ਸੁੱਖ ਦੀ ਨੀਂਦ ਨਹੀਂ ਸੌਂ ਸਕਦੇ। ਸਾਡੀ।